ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਤਨ ਸ਼ਗਨੂ ਤੇ ਇੱਕ ਬਾਤ ਹੈ ਸਾਈਂ ਮਹਾਰਾਜ ਸਦਾ ਹੀ ਜੈਕਾਰੇ ਸਦਾ ਹੀ ਜੈਕਾਰੇ ਸਰਬਤਾ ਪਨਾ ਗੁਰੂ ਮਹਾਂਪੀ ਮੇਰ ਕਰੋ ਕਿਰਪਾ ਕਰੋ ਬਈ ਦੁੱਖਾਂ ਤੇ ਲਿਚਾਂ ਦਾ ਨਾਸ਼ ਕਰੋ ਬਾਬਾ ਜੀ ਔਖੀ ਕੜੀ ਨਾ ਦੇਖਣ ਦੀ ਕਰੋ ਕਿਰਪਾ ਸੰਤਨ ਸ਼ਗਨੂ ਤੇ ਇੱਕ ਬਾਤ ਹੈ ਸਾਈਂ ਮਹਾਰਾਜ ਕਰੋ ਕਿਰਪਾ ਅੱਛਿਆ ਦਾ ਕਿਰਪਾ ਕਰੋ ਬਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ 14 ਅਮ ਅੰਧਲੇ ਅੰਧ ਵਿਖੇ ਬਿਖਰਾਤੇ ਕਿਉ ਚੱਲ ਹੈ ਗੁਰ ਚਾਲੀ ਸਤ ਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਅਪਨ ਪਾਲੀ ਹਮ ਅੰਧਲੇ ਅੰਧ ਵਿਖੇ ਵਿਖਰਾਤੇ ਕਿਉ ਚੱਲਹਿ ਗੁਰ ਚਾਲੀ ਸਤ ਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੇ ਆਪਨ ਪਾਲੀ ਗੁਰ ਸਿੱਖ ਮੀਤ ਚਲ ਹੋ ਗੁਰ ਚਾਲੀ ਜੋ ਗੁਰ ਕਹ ਸੋਈ ਪਲ ਮਨ ਹਰ ਹਰ ਕਥਾ ਨਿਰਾਲੀ ਰਹਾ ਸੰਤ ਸੜੋ ਜਨ ਭਾਈ ਘਰ ਸੇਵੋ ਬੇਗ ਬੇ ਗਾਲੀ ਸਤ ਗੁਰ ਸੇਵ ਖਰਚ ਹਰ ਵਦੋ ਮਤ ਜਾਣੋ ਆਜ ਕੇ ਕਾਲੀ ਹਰ ਕੇ ਸੰਤ ਜਪ ਹਰ ਜਪਣਾ ਹਰ ਸੰਤ ਚੱਲੇ ਹਰ ਨਾਲੀ ਜਿਨ ਹਰ ਜਪਿਆ ਸੇ ਹਰ ਹੋਏ ਹਰ ਮਿਲੇ ਆਕੇਲ ਕੇ ਲਾਲੀ ਹਰ ਹਰ ਜਪਣ ਜਪ ਲੋ ਚਲੁ ਚਾਨੀ ਹਰ ਕਿਰਪਾ ਕਰ ਬਨਵਾਲੀ ਜਨ ਨਾਨਕ ਸੰਗਤ ਸਾਧ ਹਰ ਮੇਲਾ ਹਮ ਸਾਧ ਜਨ ਪਗ ਰਾਲੀ ਹਰ ਹਰ ਜਪਨ ਜਪ ਲੋ ਚਲ ਚਾਨੀ ਹਰ ਕਿਰਪਾ ਕਰ ਵਨ ਵਾਲੀ ਨਾਨਕ ਸੰਗਤ ਸਾਧ ਹਰ ਮੇਲ ਹਮ ਸਾਧ ਜਨ ਪਗ ਰਾਲੀ ਆ ਵਾਹੇ ਗੁਰਜੀਕਾ ਖਾਲਸਾ ਵਾਹੇ ਗੁਰਜੀਕੀ ਫਤਿਹ ਅਨਸਰੀ ਮਹੱਲਾ ਚੌਥਾ ਹਮ ਅੰਧ ਲਈ ਅੰਧ ਵਿਖੇ ਬਿਖਰਾਤੇ ਕਿਉ ਚੱਲ ਹੈ ਗੁਰ ਚਾਲੇ ਸਤ ਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੇ ਆਪਨ ਪਾਲੇ ਪਰਮ ਸਨਮਾਨ ਜੋ ਗੁਰੂ ਰੂਪ ਗੁਰ ਪਿਆਰੀ ਗੁਰ ਸواری ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਚੌਥੇ ਗੁਰੂ ਨਾਨਕ ਸੋਢੀ ਸੁਲਤਾਨ ਧਨ ਸਤਿਗੁਰੂ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਤਨਾਸਰੀ ਰਾਗ ਅੰਦਰ ਹੈ ਜੀ ਧਨ ਕਰ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਂ ਦੇ ਪਾਵਨ ਪਵਿੱਤਰੰਗ 667 ਉੱਪਰ ਸੁਭਾਏਮਾਨ ਹੈ ਸਤਿਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਵੇ ਸੁਣਿਆ ਸਫਲ ਹੋ ਜਾਏ ਅੱਜ ਲਗਿਆ ਵਾਲੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਤੀਸਰੇ ਫਰਜੰਦ ਬਾਬਾ ਜੋਰਾਵਰ ਸਿੰਘ ਜੀ ਤੇਨਾਂ ਦਾ ਜਨਮ ਦਿਹਾੜਾ ਹੈ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਸਤਿਗੁਰ ਜੀ ਕਿਰਪਾ ਕਰਨ ਐਸੀ ਮਹਾਂਪੁਰਸਾਂ ਦੇ ਜੋਦਿਆਂ ਦੇ ਪਾਈ ਪੂਰਨਿਆਂ ਤੇ ਸਾਨੂੰ ਚੱਲਣ ਦਾ ਬਲ ਦਮ ਬਖਸ਼ਿਸ਼ ਕਰਨ ਉਹ ਲਾਚੁਕਾਂ ਦੀ ਖਿਮਾ ਕਰਿਓ ਬਲਾਉ ਫਤਿਹ ਜੀ ਆਓ ਏ ਗੁਰੂ ਜੀ ਕਾ ਖਾਲਸਾ वाहिगुरु जी फतह